ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਚਮਤਕਾਰੀ ਉਪਾਅ ਲੈ ਕੇ ਆਏ ਹਾਂ ਜੀ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਸਿਰਫ ਤਾਂ ਸਿਰਫ ਕਾਲਾ ਧਾਗਾ। ਕਾਲੇ ਧਾਗੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਹੀ ਇਸ ਨੂੰ ਤੁਸੀਂ ਇੱਕ ਅਜਿਹੀ ਜਗ੍ਹਾ ਤੇ ਜਲਾ ਦੇਣਾ ਹੈ। ਤੇ ਇਹ ਉਪਾਅ ਕਰਨ ਦੇ ਨਾਲ, ਇਹ ਉਪਾਅ ਉਹਨਾਂ ਲੋਕਾਂ ਦੇ ਲਈ ਹੈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਬਹੁਤ ਸਾਰੇ ਦੁਸ਼ਮਣ ਨੇ ਜਿਨ੍ਹਾਂ ਨੇ ਸਾਡੇ ਘਰ ਪਰਿਵਾਰ ਦੇ ਉੱਪਰ ਕੁਝ ਤਾਂਤਰਿਕ ਕਿਰਿਆਵਾਂ ਕਰਵਾਈਆਂ ਹੋਈਆਂ ਨੇ, ਜਿਨ੍ਹਾਂ ਕਰਕੇ ਉਹਨਾਂ ਦੇ ਪਰਿਵਾਰ ਦਾ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਤੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਆ ਰਹੀ। ਦਿਨੋਂ ਦਿਨ ਉਹਨਾਂ ਦਾ ਬਿਜ਼ਨਸ ਹੈ ਜਿਹੜਾ ਡਾਊਨ ਚਲਾ ਜਾਂਦਾ ਹੈ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਜਿਵੇਂ ਕਿ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਨੇ ਕਿ ਅਚਾਨਕ ਜਿਵੇਂ ਦੁਰਘਟਨਾਵਾਂ ਹੋਣੀਆਂ, ਅਚਾਨਕ ਤੁਹਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਹੋ ਜਾਣੀ ਜਿਸ ਦੇ ਬਾਰੇ ਤੁਸੀਂ ਕਦੇ ਸੋਚਿਆ ਵੀ ਨਾ ਹੋਵੇ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਉੱਪਰ ਕਿਸੇ ਵੀ ਤੁਹਾਡੇ ਆਂਢੀ ਗੁਆਂਢੀ ਜਾਂ ਫਿਰ ਤੁਹਾਡੇ ਕਿਸੇ ਦੁਸ਼ਮਣ ਦਾ ਕੁਝ ਨਾ ਕੁਝ ਕੀਤਾ ਕਰਵਾਇਆ। ਜੇਕਰ ਤੁਸੀਂ ਵੀ ਇਸ ਪ੍ਰੋਬਲਮ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਨਾ ਚਾਹੁੰਦੇ ਹੋ, ਆਪਣੇ ਘਰ ਦੇ ਵਿੱਚ ਖੁਸ਼ੀਆਂ ਲਿਆਉਣਾ ਚਾਹੁੰਦੇ ਹੋ, ਤਾਂ ਤੁਸੀਂ ਇਹ ਸਿੰਪਲ ਜਿਹਾ ਉਪਾਅ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਓ। ਇਸੇ ਤਰ੍ਹਾਂ ਹੁੰਦਾ ਕੀ ਹੈ ਕਿ ਜਦੋਂ ਤੁਹਾਡੇ ਕਾਰੋਬਾਰ ਜਾਂ ਬਿਜ਼ਨਸ ਜਾਂ ਫਿਰ ਤੁਹਾਡੇ ਵਪਾਰ ਦੇ ਉੱਪਰ ਕਿਸੇ ਤੁਹਾਡੇ ਦੁਸ਼ਮਣ ਦੀ ਨਜ਼ਰ ਪੈ ਜਾਂਦੀ ਹੈ ਤੇ ਉਹ ਤੁਹਾਡੇ ਕਾਰੋਬਾਰ ਨੂੰ, ਵਪਾਰ ਨੂੰ ਇਸ ਤਰ੍ਹਾਂ ਦੀ ਬੁਰੀ ਨਜ਼ਰ ਲਗਾ ਕੇ ਰੱਖ ਦਿੰਦਾ ਹੈ ਕਿ ਤੁਹਾਡਾ ਜਿਹੜਾ ਕਾਰੋਬਾਰ ਤੇ ਵਪਾਰ ਹੁੰਦਾ ਹੈ ਉਹ ਤੁਰੰਤ ਹੀ ਰੁਕ ਜਾਂਦਾ ਹੈ, ਕਿਉਂਕਿ ਉਹ ਚਾਹੁੰਦੇ ਨਹੀਂ ਹੁੰਦੇ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਨੂੰ ਹਾਸਲ ਕਰੋ। ਸੋ ਇਸੇ ਤਰ੍ਹਾਂ ਇਹ ਪਰੇਸ਼ਾਨੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਵਿਅਕਤੀ ਨੂੰ ਇਸ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਜਦੋਂ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਤੁਹਾਡੇ ਘਰ ਦੇ ਵਿੱਚ ਹੁੰਦੀਆਂ ਨੇ ਤਾਂ ਤੁਸੀਂ ਸਮਝ ਲਓ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਕਿਰਿਆਵਾਂ ਨੇ ਉਹ ਗੁਪਤ ਦੁਸ਼ਮਣ ਕਰਵਾਉਂਦੇ ਨੇ, ਕਿਉਂਕਿ ਜਿਹੜਾ ਤੁਹਾਡਾ ਦੁਸ਼ਮਣ ਸਾਹਮਣੇ ਤੋਂ ਹੋਵੇਗਾ ਉਹ ਤਾਂ ਸਾਹਮਣੇ ਤੋਂ ਤੁਹਾਡੇ ਤੇ ਵਾਰ ਕਰੇਗਾ, ਤੁਹਾਨੂੰ ਆਪਣੀ ਪਾਵਰ ਤੇ ਤਾਕਤ ਦੇ ਨਾਲ ਡਰਾਵੇਗਾ, ਧਮਕਾਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੀ ਪ੍ਰਾਪਰਟੀ ਤੇ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਕਰੇਗਾ। ਸੋ ਇਸੇ ਤਰ੍ਹਾਂ ਜਿਹੜੀਆਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੁੰਦੀਆਂ ਨੇ ਉਹ ਸਾਨੂੰ ਗੁਪਤ ਦੁਸ਼ਮਣ ਦੇ ਦੁਆਰਾ ਹੀ ਸਾਡੇ ਘਰ ਦੇ ਵਿੱਚ ਪ੍ਰੋਬਲਮ ਤੇ ਮੁਸ਼ਕਲਾਂ ਆਉਂਦੀਆਂ। ਤੇ ਇਸ ਦੇ ਨਾਲ ਨਾਲ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਦੁਸ਼ਮਣ ਸਾਡੇ ਨੇ ਜਿਹੜੇ ਉਹ ਬਣਨੇ ਆਮ ਜਿਹੀ ਗੱਲ ਏ ਤੇ ਪਰ ਇਹਨਾਂ ਤੋਂ ਛੁਟਕਾਰਾ ਪਾਉਣਾ ਬਹੁਤ ਹੀ ਜ਼ਿਆਦਾ ਔਖਾ ਏ। ਇਸ ਪ੍ਰੋਬਲਮ ਤੇ ਮੁਸ਼ਕਲ ਤੋਂ ਅਸੀਂ ਕਿਵੇਂ ਦੂਰ ਹੋ ਸਕਦੇ ਹਾਂ? ਉਹ ਇਸ ਤਰੀਕੇ ਦੇ ਨਾਲ ਇੱਕ ਕਾਲੇ ਧਾਗੇ ਦਾ ਛੋਟਾ ਜਿਹਾ ਉਪਾਅ ਕਰਕੇ ਤੇ ਅਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਜਲਾ ਦੇਣਾ। ਇਹ ਉਪਾਅ ਕਰਨ ਦੇ ਨਾਲ ਦੁਸ਼ਮਣ ਦੀ ਜਿਹੜੀ ਸ਼ਕਤੀ ਹੈ ਉਹ ਤੁਰੰਤ ਹੀ ਖਤਮ ਹੋ ਜਾਵੇਗੀ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਤੁਹਾਡੇ ਦੁਸ਼ਮਣ ਨੇ ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ ਤੇ ਕਦੇ ਵੀ ਪਲਟ ਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਵਾਪਸ ਮੁੜ ਕੇ ਆਉਣ ਦਾ ਕਦੇ ਸੋਚਣਗੇ ਵੀ ਨਹੀਂ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ, ਇਹੀ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰ੍ਹਾਂ ਇਸ ਉਪਾਅ ਨੂੰ ਲੇਡੀਜ਼ ਤੇ ਜੈਂਟਸ ਦੋਨੋਂ ਹੀ ਕਰ ਸਕਦੇ ਨੇ। ਜਿਨ੍ਹਾਂ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਉਹੀ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਬੈਠ ਕੇ ਬਿਨਾਂ ਹੀ 1 ਰੁਪਈਆ ਖਰਚ ਕੀਤੇ ਬੜੀ ਆਸਾਨੀ ਦੇ ਨਾਲ ਕਰ ਸਕਦੇ ਨੇ। ਜਦੋਂ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਨੇ ਤਾਂ ਵਿਅਕਤੀ ਕਿਸੇ ਨਾ ਕਿਸੇ ਪਾਸੇ ਨੂੰ, ਕਦੇ ਸੱਜੇ ਖੱਬੇ ਪਾਸੇ ਨੂੰ ਭੱਜਦਾ ਹੈ, ਕਿਉਂਕਿ ਉਹ ਚਾਹੁੰਦਾ ਹੈ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਦੂਰ ਹੋ ਜਾਣ। ਇਸੇ ਤਰ੍ਹਾਂ ਸਾਨੂੰ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਮਿਲਦੇ ਨੇ ਜੋ ਕਿ ਸਾਨੂੰ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਕਿਰਿਆਵਾਂ ਦੱਸਦੇ ਨੇ ਜੋ ਕਿ ਅਸੀਂ ਆਪਣੇ ਘਰ ਦੇ ਵਿੱਚ ਕਰ ਵੀ ਨਹੀਂ ਪਾਉਂਦੇ ਤੇ ਉਹਨਾਂ ਕਿਰਿਆਵਾਂ ਨੂੰ ਕਰਨ ਦੇ ਲਈ ਸਾਨੂੰ ਬਹੁਤ ਜ਼ਿਆਦਾ ਖਰਚਾ ਤੇ ਪੈਸਾ ਵੀ ਦੱਸ ਦਿੰਦੇ ਨੇ ਜੋ ਕਿ ਅਸੀਂ ਬਿਲਕੁਲ ਵੀ ਖਰਚ ਨਹੀਂ ਪਾਉਂਦੇ। ਪਰ ਇਹੀ ਉਪਾਅ ਅਸੀਂ ਬੜੀ ਆਸਾਨੀ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਬਿਨਾਂ ਇੱਕ ਵੀ ਰੁਪਈਆ ਖਰਚ ਕੀਤੇ ਅਸੀਂ ਕਰ ਸਕਦੇ ਹਾਂ। ਇਸ ਉਪਾਅ ਨੂੰ ਕਰਨ ਦੇ ਲਈ ਸਿਰਫ ਤਾਂ ਸਿਰਫ ਤੁਹਾਨੂੰ ਇੱਕ ਕਾਲੇ ਧਾਗੇ ਦੀ ਜ਼ਰੂਰਤ ਹੈ। ਕਾਲੇ ਧਾਗੇ ਦੇ ਨਾਲ ਇਹ ਉਪਾਅ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਦੁਸ਼ਮਣਾਂ ਨੂੰ ਬਾਹਰ ਕੱਢ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਪਰਿਵਾਰ ਨੂੰ, ਕਾਰੋਬਾਰ ਨੂੰ ਜਾਂ ਵਪਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ ਤੇ ਉਹ ਵੀ ਦੂਰ ਹੋਵੇਗੀ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਕਾਰੋਬਾਰ, ਵਪਾਰ ਜਾਂ ਫਿਰ ਤੁਹਾਡੇ ਕਿਸੇ ਵੀ ਰਿਸ਼ਤੇ ਨੂੰ ਤੁਹਾਡੇ ਦੁਸ਼ਮਣਾਂ ਨੇ ਜਾਂ ਕਿਸੇ ਨੇ ਵੀ ਬੰਧਵਾਇਆ ਹੋਇਆ ਤਾਂ ਉਹ ਪ੍ਰੋਬਲਮ ਵੀ ਤੁਹਾਡੀ ਤੁਰੰਤ ਹੀ ਦੂਰ ਹੋ ਜਾਵੇਗੀ।
ਤੇ ਇਸੇ ਤਰ੍ਹਾਂ ਅੱਜ ਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਨੇ ਜੋ ਕਿ ਸਾਡੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਵਾ ਦਿੰਦੇ ਨੇ, ਜਿਵੇਂ ਕਿ ਸਾਡੀ ਕੋਈ ਨੌਕਰੀ ਲੱਗੀ ਹੁੰਦੀ ਹੈ ਤੇ ਉਹ ਚਾਹੁੰਦੇ ਆ ਕਿ ਸਾਡੀ ਨੌਕਰੀ ਚਲੀ ਜਾਵੇ, ਸਾਡਾ ਕਾਰੋਬਾਰ ਰੁਕ ਜਾਵੇ ਤੇ ਸਾਡੇ ਘਰ ਦੇ ਵਿੱਚ ਬਿਲਕੁਲ ਵੀ ਪੈਸਾ ਨਾ ਰੁਕੇ, ਸਾਨੂੰ ਗਰੀਬੀ ਤੇ ਕਰਜ਼ੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪਵੇ। ਪਰ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ, ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਨਾਲ ਹੀ ਤੁਹਾਡੀਆਂ ਇਹ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਜਿੰਨੀਆਂ ਵੀ ਹੈਗੀਆਂ ਨੇ, ਇਹ ਤੁਰੰਤ ਹੀ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਆਓ ਆਪਾਂ ਗੱਲ ਕਰਦੇ ਹਾਂ। ਤੇ ਇਸ ਉਪਾਅ ਨੂੰ ਕਰਨ ਦੇ ਲਈ ਅਸੀਂ ਜੋ ਕਾਲਾ ਧਾਗਾ ਲੈਣਾ ਹੈ, ਉਹ ਅਸੀਂ ਕਿੰਨਾ ਲੈਣਾ ਹੈ? ਉਹ ਅਸੀਂ ਲੈਣਾ ਹੈ ਜਿਵੇਂ ਕਿ ਸਾਡੀ ਉਂਗਲੀ ਹੁੰਦੀ ਹੈ, ਉਂਗਲੀ ਤੋਂ ਲੈ ਕੇ ਕੂਹਣੀ ਤੱਕ ਲੈਣਾ ਹੈ। ਕਹਿਣ ਦਾ ਭਾਵ ਕਿ ਤੁਸੀਂ ਅੱਧਾ ਮੀਟਰ ਕਾਲਾ ਧਾਗਾ ਲੈ ਲੈਣਾ ਹੈ। ਇਹ ਕਾਲਾ ਧਾਗਾ ਤੁਹਾਨੂੰ ਜੇਕਰ ਘਰ ਦੇ ਵਿੱਚ ਹੈਗਾ ਤਾਂ ਤੁਸੀਂ ਉਹ ਵੀ ਇਸਤੇਮਾਲ ਕਰ ਸਕਦੇ ਹੋ ਤੇ ਜੇਕਰ ਤੁਹਾਡੇ ਘਰ ਦੇ ਵਿੱਚ ਨਹੀਂ ਹੈਗਾ ਤਾਂ ਤੁਸੀਂ ਇਸ ਨੂੰ ਸ਼ੌਪ ਜਾਂ ਬਾਜ਼ਾਰ ਦੇ ਵਿੱਚੋਂ ਜਾ ਕੇ ਵੀ ਲਿਆ ਸਕਦੇ ਹੋ। ਓਨਲੀ 30 ਰੁਪਏ ਦਾ ਇਹ ਤੁਹਾਨੂੰ ਮਿਲ ਜਾਵੇਗਾ। ਕਾਲੇ ਧਾਗੇ ਦੇ ਨਾਲ ਨਾਲ ਸਾਨੂੰ ਚਾਹੀਦਾ ਇੱਕ ਕਟੋਰੀ ਲੈਣੀ ਹੈ ਤੇ ਕਟੋਰੀ ਦੇ ਵਿੱਚ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਤੇ ਇਸ ਦੇ ਨਾਲ ਨਾਲ ਸਾਨੂੰ ਅਲੱਗ ਤੋਂ ਇੱਕ ਮਿੱਟੀ ਦਾ ਦੀਵਾ ਜਾਂ ਫਿਰ ਕੋਈ ਬਰਤਨ ਚਾਹੀਦਾ, ਕਟੋਰੀ। ਜਿਹੜਾ ਤੁਸੀਂ ਦੀਵਾ ਜਾਂ ਕਟੋਰੀ ਅਲੱਗ ਤੋਂ ਲੈਣਾ, ਖਾਲੀ ਬਰਤਨ, ਉਹਦੇ ਵਿੱਚ ਤੁਸੀਂ ਇਹ ਕਾਲਾ ਧਾਗਾ ਜਿਹੜਾ ਰੱਖ ਕੇ ਇਸ ਨੂੰ ਜਲਾਉਣਾ। ਇਸ ਦੇ ਲਈ ਤੁਸੀਂ ਅਲੱਗ ਤੋਂ ਇੱਕ ਜਾਂ ਤਾਂ ਦੀਵਾ ਲੈ ਸਕਦੇ ਹੋ ਮਿੱਟੀ ਦਾ ਤੇ ਜਾਂ ਫਿਰ ਖਾਲੀ ਕੋਈ ਬਰਤਨ ਲੈ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਅਜਿਹੇ ਕਮਰੇ ਜਾਂ ਅਜਿਹੇ ਸਥਾਨ 'ਤੇ ਬੈਠ ਜਾਣਾ ਹੈ ਕਿ ਜਿੱਥੇ ਤੁਹਾਨੂੰ ਬੈਠ ਕੇ ਇਹ ਉਪਾਅ ਕਰਨ ਦੇ ਸਮੇਂ ਕੋਈ ਵੀ ਰੋਕੇ ਟੋਕੇ ਨਾ ਤੇ ਨਾ ਹੀ ਤੁਹਾਨੂੰ ਕੋਈ ਡਿਸਟਰਬ ਕਰੇ। ਕਹਿਣ ਦਾ ਭਾਵ ਕਿ ਤੁਹਾਨੂੰ ਆ ਕੇ ਨਾ ਕੋਈ ਬੁਲਾਵੇ ਨਾ ਚਲਾਵੇ, ਕਿਉਂਕਿ ਇਸ ਉਪਾਅ ਨੂੰ ਕਰਦੇ ਸਮੇਂ ਅਸੀਂ ਕਿਸੇ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕਰਨੀ, ਕਿਉਂਕਿ ਜੇਕਰ ਸਾਨੂੰ ਆ ਕੇ ਉਪਾਅ ਕਰਦੇ ਸਮੇਂ ਕੋਈ ਡਿਸਟਰਬ ਕਰਦਾ ਹੈ ਜਾਂ ਅਸੀਂ ਇਸ ਉਪਾਅ ਨੂੰ ਕਰਦੇ ਸਮੇਂ ਕਿਸੇ ਦੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਤਾਂ ਸਾਨੂੰ ਇਸ ਉਪਾਅ ਦਾ ਬਿਲਕੁਲ ਵੀ ਫਾਇਦਾ ਨਹੀਂ ਹੁੰਦਾ। ਵੈਸੇ ਤਾਂ ਤੁਸੀਂ ਉਪਾਅ ਕਰਨ ਤੋਂ ਪਹਿਲਾਂ ਆਪਣੇ ਘਰ ਦੇ ਫੈਮਿਲੀ ਮੈਂਬਰਾਂ ਨੂੰ ਬੋਲ ਸਕਦੇ ਹੋ ਕਿ ਅਸੀਂ ਇਸ ਤਰੀਕੇ ਦਾ ਉਪਾਅ ਕਰਨ ਲੱਗੇ ਹਾਂ ਤੇ ਇਸ ਉਪਾਅ ਨੂੰ ਕਰਦੇ ਸਮੇਂ ਸਾਨੂੰ ਕੋਈ ਰੋਕ ਟੋਕ ਨਾ ਕਰਨੀ, ਨਾ ਹੀ ਡਿਸਟਰਬ ਕਰਨਾ ਤੇ ਨਾ ਹੀ ਸਾਡੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਉਨਾ ਸਮਾਂ ਜਿੰਨਾ ਸਮਾਂ ਅਸੀਂ ਇਹ ਉਪਾਅ ਨੂੰ ਕਰਦੇ ਹਾਂ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਜਿਹੜਾ ਤੁਸੀਂ ਕਾਲਾ ਧਾਗਾ ਲਿਆ ਹੈ ਨਾ, ਉਸ ਕਾਲੇ ਧਾਗੇ ਨੂੰ ਤੁਸੀਂ 7 ਗੱਠਾਂ ਮਾਰਨੀਆਂ ਨੇ। ਜਿਹੜੀਆਂ ਤੁਸੀਂ 7 ਗੱਠਾਂ ਮਾਰੋਗੇ ਉਹ ਥੋੜ੍ਹੀ ਥੋੜ੍ਹੀ ਸਪੇਸ ਦੇ ਨਾਲ, ਜਿਵੇਂ ਕਿ ਇੱਕ ਪੋਟੇ ਦੀ ਸਪੇਸ ਦੇ ਨਾਲ ਤੁਸੀਂ 7 ਗੱਠਾਂ ਮਾਰ ਲੈਣੀਆਂ ਨੇ। ਜਿਹੜੀਆਂ 7 ਗੱਠਾਂ ਮਾਰਨੀਆਂ ਨੇ ਉਹਨਾਂ ਨੂੰ ਤੁਸੀਂ ਥੋੜ੍ਹੀਆਂ ਜਿਹੀਆਂ ਖੁੱਲ੍ਹੀਆਂ ਹੀ ਮਾਰਨੀਆਂ ਨੇ, ਪੂਰੀਆਂ ਟਾਈਟ ਨਹੀਂ ਮਾਰਨੀਆਂ, ਕਿਉਂਕਿ ਇਹ ਗੱਠਾਂ ਤੁਸੀਂ ਬਾਅਦ ਦੇ ਵਿੱਚ ਖੋਲ੍ਹਣੀਆਂ ਵੀ ਹੁੰਦੀਆਂ ਨੇ। ਤੇ ਜਦੋਂ ਤੁਸੀਂ ਇਹਨਾਂ ਗੱਠਾਂ ਨੂੰ ਖੋਲ੍ਹਣਾ ਹੈ ਤਾਂ ਉਸ ਸਮੇਂ ਤੁਸੀਂ ਇਹ ਬੋਲਣਾ ਹੈ ਕਿ ਜਿਵੇਂ ਮੈਂ ਇਹ ਗੱਠ ਖੋਲ੍ਹ ਰਹੀ ਹਾਂ ਜਾਂ ਖੋਲ੍ਹ ਰਿਹਾ, ਮੇਰੇ ਜਿਹੜੇ ਦੁਸ਼ਮਣ ਨੇ, ਜਿਨ੍ਹਾਂ ਨੇ ਮੇਰੇ ਉੱਪਰ ਤਾਂਤਰਿਕ ਕਿਰਿਆਵਾਂ ਕਰਵਾਈਆਂ ਨੇ, ਮੇਰੇ ਵਪਾਰ ਤੇ ਧਨ ਕਾਰੋਬਾਰ ਨੂੰ ਕਿਸੇ ਨੇ ਬੁਰੀ ਨਜ਼ਰ ਲਗਾਈ, ਉਹ ਤੁਰੰਤ ਹੀ ਇਸੇ ਤਰੀਕੇ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇ। ਇਸੇ ਤਰ੍ਹਾਂ ਜਿਵੇਂ ਜਿਵੇਂ ਤੁਸੀਂ ਇਸ ਧਾਗੇ ਦੀਆਂ ਗੱਠਾਂ ਖੋਲ੍ਹਦੇ ਜਾਓਗੇ, ਉਵੇਂ ਉਵੇਂ ਤੁਹਾਡੇ ਉੱਪਰ ਜਿਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਜਾਂ ਬੰਧਨ ਕਿਰਿਆਵਾਂ ਉਸ ਦੁਸ਼ਮਣ ਨੇ ਜਾਂ ਸ਼ਤਰੂ ਨੇ ਤੁਹਾਡੇ ਉੱਪਰ ਕਰਵਾ ਰੱਖੀਆਂ ਹੋਣਗੀਆਂ, ਉਹ ਤੁਰੰਤ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਉਸੇ ਤਰ੍ਹਾਂ ਖੁੱਲਣੀਆਂ ਤੇ ਦੂਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਕਿ ਜੋ ਕਿ ਬੰਦੇ ਦੀ ਬੁੱਧੀ ਨੂੰ ਵੀ ਬਣਵਾ ਦਿੰਦੇ ਨੇ ਤੇ ਬੰਦੇ ਦੇ ਕਾਰੋਬਾਰ ਤੇ ਵਪਾਰ ਨੂੰ ਵੀ ਬਣਵਾ ਕੇ ਰੱਖ ਦਿੰਦੇ ਨੇ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ, ਕਲੇਸ਼ ਤੇ ਝਗੜਾ ਵੱਧਦਾ ਹੈ ਤੇ ਉਹਨਾਂ ਦੇ ਘਰ ਦੇ ਵਿੱਚ ਪੈਸਾ ਬਿਲਕੁਲ ਵੀ ਨਹੀਂ ਰੁਕਦਾ ਤੇ ਨਾ ਹੀ ਉਹਨਾਂ ਦੇ ਘਰ ਦੇ ਵਿੱਚ ਬਰਕਤ ਪੈਂਦੀ ਹੈ, ਜਿਸ ਕਰਕੇ ਉਹਨਾਂ ਦੇ ਘਰ ਦੇ ਵਿੱਚ ਬਿਮਾਰੀ ਦਾ ਵਾਸ ਹੋ ਜਾਂਦਾ ਹੈ ਤੇ ਉਹਨਾਂ ਦਾ ਜੋ ਵੀ ਪੈਸਾ ਥੋੜ੍ਹਾ ਬਹੁਤਾ ਘਰ ਦੇ ਵਿੱਚ ਆਉਂਦਾ ਹੈ, ਉਹ ਸਾਰਾ ਹੀ ਬਿਮਾਰੀਆਂ ਤੇ ਲੱਗ ਜਾਂਦਾ ਹੈ। ਇਸੇ ਤਰ੍ਹਾਂ ਜਿਵੇਂ ਕਿ ਉਸ ਧਾਗੇ ਦੀਆਂ ਗੱਠਾਂ ਖੋਲ੍ਹਣ ਤੋਂ ਬਾਅਦ ਦੇ ਵਿੱਚ ਤੁਸੀਂ ਜੋ ਕਿ ਸਰ੍ਹੋਂ ਦਾ ਤੇਲ ਲਿਆ ਸੀ, ਚਾਹੇ ਉਹ ਕਿਸੇ ਕਟੋਰੀ ਦੇ ਵਿੱਚ ਲਿਆ ਸੀ, ਚਾਹੇ ਉਹ ਤੁਸੀਂ ਮਿੱਟੀ ਦੇ ਦੀਵੇ ਦੇ ਵਿੱਚ ਲਿਆ ਸੀ, ਤੇ ਇਸ ਕਾਲੇ ਧਾਗੇ ਨੂੰ ਤੁਸੀਂ ਥੋੜ੍ਹੀ ਦੇਰ ਦੇ ਲਈ ਉਸ ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਭਿਉਂ ਕੇ ਰੱਖ ਦੇਣਾ ਤੇ ਤੁਸੀਂ ਸਿਰਫ ਉਹ ਜੋ ਰੱਖਣਾ ਹੈ ਨਾ, ਤੁਸੀਂ 1 ਜਾਂ 2 ਮਿੰਟ ਦੇ ਲਈ ਰੱਖਣਾ। 1 ਜਾਂ 2 ਮਿੰਟ ਦੇ ਲਈ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਉਸ ਕਾਲੇ ਧਾਗੇ ਨੂੰ ਕੱਢ ਕੇ ਜੋ ਕਿ ਖਾਲੀ ਇੱਕ ਤੁਸੀਂ ਦੀਵਾ ਜਾਂ ਬਰਤਨ ਅਲੱਗ ਤੋਂ ਲਿਆ ਸੀ, ਉਸ ਦੇ ਵਿੱਚ ਕਾਲੇ ਧਾਗੇ ਨੂੰ ਰੱਖ ਕੇ ਤੁਸੀਂ ਜਲਾ ਦੇਣਾ। ਇਸ ਕਾਲੇ ਧਾਗੇ ਨੂੰ ਤੁਸੀਂ ਕਿਸ ਦੇ ਨਾਲ ਜਲਾਉਣਾ ਹੈ, ਕਪੂਰ ਦੇ ਨਾਲ ਜਾਂ ਫਿਰ ਤੇ ਤੁਸੀਂ ਕਿਸੇ ਹੋਰ ਚੀਜ਼ ਨਾਲ ਜਲਾਉਣਾ ਹੈ, ਪਰ ਬਿਲਕੁਲ ਵੀ ਨਹੀਂ। ਤੁਸੀਂ ਇੱਕ ਕਪੂਰ ਦੀ ਟੁਕੜੀ ਲੈ ਕੇ ਇਸ ਧਾਗੇ ਨੂੰ ਤੁਸੀਂ ਜਲਾ ਦੇਣਾ ਤੇ ਜਿਵੇਂ ਹੀ ਤੁਸੀਂ ਜਲਾਓਗੇ, ਤੁਸੀਂ ਆਪਣੇ ਮਨ ਦੇ ਵਿੱਚ ਇਹ ਸੋਚਣਾ ਕਿ ਤੁਸੀਂ ਆਪਣੇ ਦੁਸ਼ਮਣ ਜਾਂ ਸ਼ਤਰੂ ਜੋ ਵੀ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਉਸ ਦੀ ਸ਼ਕਤੀ ਨੂੰ ਤੁਸੀਂ ਨਸ਼ਟ ਕਰ ਰਹੇ ਹੋ, ਤੁਸੀਂ ਉਸ ਦੇ ਕੀਤੇ ਕਿਰਾਏ ਨੂੰ ਖਤਮ ਕਰ ਰਹੇ ਹੋ। ਤੇ ਇਸੇ ਤਰ੍ਹਾਂ ਜਿਵੇਂ ਹੀ ਇਹ ਧਾਗਾ ਪੂਰੀ ਤਰ੍ਹਾਂ ਜਲ ਜਾਵੇਗਾ, ਜਲਣ ਤੋਂ ਬਾਅਦ ਦੇ ਵਿੱਚ ਜਿਵੇਂ ਹੀ ਇਹ ਧਾਗਾ ਠੰਡਾ ਹੋ ਜਾਵੇਗਾ ਤੇ ਜਿਹੜੀ ਇਸ ਧਾਗੇ ਦੀ ਰਾਖ ਹੋਵੇਗੀ, ਇਸ ਨੂੰ ਤੁਸੀਂ ਡਸਟਬਿਨ ਦੇ ਵਿੱਚ ਵੀ ਪਾ ਸਕਦੇ ਹੋ ਤੇ ਜਾਂ ਫਿਰ ਜੇਕਰ ਤੁਸੀਂ ਡਸਟਬਿਨ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ ਤਾਂ ਤੁਸੀਂ ਇਸ ਨੂੰ ਜਲ ਪ੍ਰਵਾਹ ਵੀ ਕਰ ਸਕਦੇ ਹੋ। ਜੇਕਰ ਤੁਸੀਂ ਆਪਣੇ ਘਰ ਤੋਂ ਬਾਹਰ ਇਸ ਨੂੰ ਜਲ ਪ੍ਰਵਾਹ ਨਹੀਂ ਕਰ ਸਕਦੇ, ਤੁਸੀਂ ਆਪਣੇ ਘਰ ਦੇ ਵਿੱਚ ਹੀ ਵਾਸ਼ ਬੇਸਿਨ ਦੇ ਵਿੱਚ ਇਸ ਨੂੰ ਪਾ ਕੇ ਉੱਪਰੋਂ ਤੁਸੀਂ ਟੂਟੀ ਨੂੰ ਚਲਾ ਕੇ ਇਸ ਨੂੰ ਜਲ ਪ੍ਰਵਾਹ ਕਰ ਸਕਦੇ ਹੋ। ਤੁਸੀਂ ਇਸ ਉਪਾਅ ਨੂੰ ਸਿਰਫ ਇੱਕ ਵਾਰ ਹੀ ਕਰਨਾ ਹੈ ਤੇ ਇੱਕ ਵਾਰ ਕਰਨ ਤੋਂ ਬਾਅਦ ਤੁਹਾਨੂੰ ਇਸ ਉਪਾਅ ਨੂੰ ਦੁਬਾਰਾ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਇਸ ਉਪਾਅ ਨੂੰ ਜਿਵੇਂ ਹੀ ਕਰੋਗੇ, ਤੁਹਾਡਾ ਜਿਹੜਾ ਦੁਸ਼ਮਣ ਹੈ, ਭਾਵੇਂ ਉਹ ਵਿਦੇਸ਼ ਦੇ ਵਿੱਚ ਕਿਉਂ ਨਾ ਬੈਠਾ ਹੋਵੇ, ਉਸ ਦੀ ਸਾਰੀ ਦੀ ਸਾਰੀ ਤਾਕਤ ਹੈ ਜਿਹੜੀ ਨਸ਼ਟ ਹੋ ਜਾਵੇਗੀ ਤੇ ਤੁਹਾਡਾ ਉਹ ਚਾਹ ਕੇ ਵੀ ਵਾਲ ਵਿੰਗਾ ਨਹੀਂ ਕਰ ਸਕਦਾ। ਹਾਂਜੀ, ਇਹ ਸੀ ਜੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਉਪਾਅ ਤੇ ਛੋਟੀ ਜਿਹੀ ਵੀਡੀਓ। ਇਹ ਤੁਸੀਂ ਇੱਕ ਵਾਰ ਵਿਸ਼ਵਾਸ, ਭਾਵਨਾ ਤੇ ਸ਼ਰਧਾ ਦੇ ਨਾਲ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ। ਇਹ ਉਪਾਅ ਤੁਹਾਡੇ ਘਰ ਦੀਆਂ ਸਾਰੀਆਂ ਹੀ ਮੁਸ਼ਕਲਾਂ ਤੇ ਪ੍ਰੋਬਲਮ ਨੂੰ ਦੂਰ ਕਰਕੇ ਰੱਖ ਦੇਵੇਗਾ।
ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਤੇ ਨਵੇਂ ਉਪਾਅ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ।